ਹਾਂਜੀ ਮਿੱਤਰੋ, ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਲੈ ਕੇ ਹਾਜ਼ਰ ਹੋਏ ਹਾਂ Preet ਸੱਠ ਉਣੰਜਾ ਟਰੈਕਟਰ ਦੀ ਵੀਡੀਓ। ਦੋਸਤੋ, ਕੀ ਰੇਟ ਆ, ਕਿੰਨੇ ਮਾਡਲ ਆ ਤੇ ਕਿੱਥੇ ਟਰੈਕਟਰ ਖੜਾ ਗਾ, ਸਾਰੀ ਗੱਲਬਾਤ ਆਪਾਂ ਤੁਹਾਡੀ ਵੀਡੀਓ ਦੇ ਵਿੱਚ ਸਾਡੇ ਨਾਲ ਸਾਂਝੀ ਕਰਾਂਗੇ। ਸੋ ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਜ਼ਰੂਰ ਦੱਬ ਲਿਓ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਤੁਹਾਡੇ ਤੱਕ ਡੇਲੀ ਤੋਂ ਡੇਲੀ ਪਹੁੰਚਦੀ ਰਹੇ। ਦੋਸਤੋ, ਗੱਲ ਕਰਦੇ ਹਾਂ ਟਰੈਕਟਰ ਦੀ। Preet ਸੱਠ ਉਣੰਜਾ ਟਰੈਕਟਰ ਦੋਸਤੋ, ਵਧੀਆ ਸਾਫ਼ ਕੰਡੀਸ਼ਨ ਆ, ਐਮ ਆਰ ਐਫ ਦੇ ਟਾਇਰ ਆ, ਸੋਲਾਂ ਨੌ ਅਠਾਈ ਦੇ ਟਾਇਰ ਆ, ਚਾਰੇ ਟਾਇਰ ਨੂੰ ਵਧੀਆ ਸਾਫ਼ ਤੇ ਵਧੀਆ ਹਾਲਤ ਦੇ ਵਿੱਚ ਮਿਲਣਗੇ ਦੋਸਤੋ। ਸੱਠ ਉਣੰਜਾ ਟੌਪ ਮਾਡਲ ਟਰੈਕਟਰ ਦੋਸਤੋ, ਪ੍ਰੀਤ ਟਰੈਕਟਰ ਹੈਗਾ। ਰੰਗ ਪੇਂਟ ਸਾਰਾ ਸਾਫ਼ ਪਿਆ ਗਾ, ਕੰਡੀਸ਼ਨ ਵਧੀਆ ਪਈ ਹੈਗੀ ਤੇ ਚਾਰ ਸਿਲੰਡਰ ਦੋਸਤੋ, ਵਧੀਆ ਸਾਫ਼ ਹਾਲਤ ਦੇ ਵਿੱਚ ਟਰੈਕਟਰ ਆ, ਓਰੀਜਨਲ ਟਰੈਕਟਰ ਆ, ਰੰਗ ਪੇਂਟ ਸਾਰਾ ਸਾਫ਼ ਪਿਆ, ਚਾਰ ਸਿਲੰਡਰ ਆ, power steering, dual clutch tractor ਆ ਦੋਸਤੋ ਤੇ ਬਿਲਕੁਲ ਨਿਊ ਕੰਡੀਸ਼ਨ ਦੇ ਵਿੱਚ ਟਰੈਕਟਰ ਆ, ਫਰੰਟ ਗੇਅਰ ਟਰੈਕਟਰ ਦੋਸਤੋ। ਬਾਕੀ ਤੁਸੀਂ ਦੇਖ ਸਕਦੇ ਹੋ, ਸਾਰਾ ਟਰੈਕਟਰ ਸਾਫ਼ ਪਿਆ ਗਾ, ਐਮ ਆਰ ਐਫ ਦੇ ਟਾਇਰ ਆ, ਸੋਲਾਂ ਨੌ ਅਠਾਈ ਦੇ ਟਾਇਰ ਆ, ਚਾਰੇ ਟਾਇਰ ਤੁਹਾਨੂੰ ਵਧੀਆ ਸਾਫ਼ ਤੇ ਨਵੇਂ ਮਿਲਣਗੇ। ਤੇ ਇਹਦੇ ਰੇਟ ਤੇ ਮਾਡਲ ਦੀ ਗੱਲ ਕਰ ਲਈਏ ਤਾਂ ਦੋ ਹਜ਼ਾਰ ਇੱਕੀ ਮਾਡਲ ਦੋਸਤੋ। ਬਾਕੀ ਤੁਹਾਨੂੰ ਬੈਕ ਸਾਈਡ ਤੋਂ ਟਰੈਕਟਰ ਦਿਖਾ ਦਿੰਦੇ ਹਾਂ, ਡਾਵਰ ਦੇ ਡੰਡਾ ਤੁਹਾਨੂੰ ਨਾਲ ਮਿਲੂਗਾ। ਪੰਜਾਬ ਨੰਬਰ ਟਰੈਕਟਰ ਹੈਗਾ, ਪੰਜਾਬ ਨੰਬਰ ਟਰੈਕਟਰ ਦੋਸਤੋ। ਸਾਰਾ ਟਰੈਕਟਰ ਸਾਫ਼ ਪਿਆ, ਬਿਲਕੁਲ ਸਾਫ਼ ਕੰਡੀਸ਼ਨ ਆ ਕੀ। ਦੋ ਹਜ਼ਾਰ ਇੱਕੀ ਮਾਡਲ ਟਰੈਕਟਰ ਆ ਤੇ ਚਾਰ ਲੱਖ ਬਵੰਜਾ ਹਜ਼ਾਰ ਰੁਪਏ ਦਾ ਰੇਟ ਰੱਖਿਆ ਗਿਆ। ਬਾਕੀ ਰੇਟ ਦਾ ਕੋਈ ਫਿਕਸ ਨਹੀਂ ਹੈਗਾ, ਮੌਕੇ 'ਤੇ ਘੱਟ ਵੱਧ ਹੋ ਜਾਊਗਾ। ਇੱਕੀ ਮਾਡਲ ਟਰੈਕਟਰ ਆ, ਚਾਰ ਲੱਖ ਬਵੰਜਾ ਹਜ਼ਾਰ ਰੇਟ ਆ, ਬਾਕੀ ਰੇਟ ਘੱਟ ਵੱਧ ਹੋ ਜਾਊਗਾ ਦੋਸਤੋ। ਜੇ ਕਿਸੇ ਵੀਰ ਨੇ ਟਰੈਕਟਰ ਲੈਣਾ ਹੋਵੇ ਜਾਂ ਟਰੈਕਟਰ ਸੰਬੰਧੀ ਕੋਈ ਵੀ ਜਾਣਕਾਰੀ ਲੈਣੀ ਚਾਹੁੰਦਾ ਹੋਵੇ ਤਾਂ ਆਪਾਂ ਵੀਡੀਓ ਵਿੱਚ ਬਾਈ ਦਾ ਨੰਬਰ ਪਾ ਦਾਂਗੇ, ਤੁਸੀਂ ਟਰੈਕਟਰ ਸੰਬੰਧੀ ਕੋਈ ਵੀ ਜਾਣਕਾਰੀ ਲੈ ਸਕਦੇ ਹੋ। ਟਰੈਕਟਰ ਨੂੰ ਚਲਾ ਕੇ, ਵਾਹ ਕੇ, ਚੈੱਕ ਕਰਕੇ, ਤਸੱਲੀ ਕਰਕੇ ਲਿਜਾ ਸਕਦੇ ਹੋ। ਤੇ ਬਾਕੀ ਦੋਸਤੋ, ਤੁਹਾਨੂੰ ਇਹ ਟਰੈਕਟਰ ਬਰਨਾਲਾ ਹੰਡਿਆਇਆ ਵਿਖੇ ਖੜ੍ਹਾ ਮਿਲੂਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਕਿ ਜਾਣਕਾਰੀ ਹੋਰ ਕਿਸਾਨ ਵੀਰਾਂ ਤੱਕ ਵੀ ਪਹੁੰਚ ਸਕੇ। ਜੇ ਕੋਈ ਵੀ ਟਰੈਕਟਰ ਖਰੀਦਣਾ ਚਾਹੁੰਦਾ ਹੋਵੇ ਤਾਂ ਟਰੈਕਟਰ ਖਰੀਦ ਸਕੇ। ਦੋਸਤੋ, ਆਪਾਂ ਡੇਲੀ ਡੇਲੀ ਚੈਨਲ 'ਤੇ ਵੀਡੀਓ ਪਾਉਂਦੇ ਰਹਿੰਦੇ ਹਾਂ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਬਾਕੀ ਅਗਲੀ ਨਵੀਂ ਵੀਡੀਓ ਵਿੱਚ, ਤਦ ਤੱਕ ਲਈ ਧੰਨਵਾਦ ਦੋਸਤੋ।